ਸਵਾਗਤ ਹੈ ਦੋਸਤੋ, ਮੈਂ ਨਿਰਭੈ ਸਿੰਘ ਅਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ thekirti ਨਾਲ। ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ Gandhi three movie ਦਾ ਟੀਜ਼ਰ ਲਾਂਚ ਹੋ ਚੁੱਕਿਆ ਹੈ। YouTube ਦੇ ਉੱਤੇ ਤੁਸੀਂ ਇਸ ਨੂੰ ਦੇਖ ਸਕਦੇ ਹੋ।
ਮੈਂ ਖੰਨੇ ਵਾਲਾ ਗਾਂਧੀ ਤੁਹਾਨੂੰ ਸਾਰੇ ਪਿੰਡ ਨੂੰ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਬੁਲਾਉਣਾ। ਸਾਡੀ ਦੁਸ਼ਮਣੀ ਤੁਹਾਡੇ ਪਿੰਡ ਵਾਲੇ ਭੀਮੇ ਨਾਲ ਹੈ, ਜਿਹਨੇ ਸਾਡੇ ਬੇਕਸੂਰ ਯਾਰ ਨੂੰ ਮਾਰ ਕੇ ਸਾਨੂੰ ਲਲਕਾਰਿਆ। ਅੱਜ ਅਸੀਂ ਆਪਣੇ ਯਾਰ ਦੀ ਭਾਜੀ ਮੋੜਨ ਆਏ ਆ।
ਗਾਂਧੀ ਹੋਰਾਂ ਨੇ ਜਦੋਂ ਵੈਰ ਧਾਰ ਲਿਆ ਨਾ, ਤਾਂ ਵੈਰੀ ਨੂੰ ਮੁਕਾ ਕੇ ਹੀ ਸਾਹ ਲਿਆ। ਤਿੰਨ ਸੌ ਦੋ, ਤਿੰਨ ਸੌ ਸੱਤ, ਤਿੰਨ ਸੌ ਛੱਬੀ ਤੱਕ ਦੇ ਪਰਚੇ ਨੇ ਜੱਟ ਤੇ। ਗਾਂਧੀ ਆ ਮੈਂ ਖੰਨੇ ਵਾਲਾ। ਗੁੰਡਿਆਂ ਲਈ ਅਸੀਂ ਗੈਂਗਸਟਰ ਆ ਤੇ ਸ਼ਰੀਫਾਂ ਲਈ ਰੋਬਿਨ ਹੁੱਡ। ਜਦੋਂ ਆਪਾਂ ਇਸ ਦੁਨੀਆ ਤੋਂ ਤੁਰ ਗਏ ਤਾਂ ਇਹ ਦੁਨੀਆ ਕੀ ਕਹਿ ਕੇ ਬੁਲਾਊਗੀ ਆਪਾਂ ਨੂੰ?
ਗਾਂਧੀ ਹੋਰੀ ਯਾਰਾਂ ਦੇ।
ਗਾਂਧੀ ਹੋਰੀ ਫੇਰ ਆ ਰਹੇ ਨੇ।
ਹਲੇ ਸਿਰਫ ਆਪਾਂ Gandhi three movie ਦੇ ਟੀਜ਼ਰ ਨੂੰ ਦੇਖ ਕੇ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਬਾਕੀ ਜਦੋਂ ਇਹ ਮੂਵੀ ਰਿਲੀਜ਼ ਹੋਵੇਗੀ, ਉਸ ਦੇ ਆਸਪੈਕਟ ਕੀ ਹਨ, ਮੂਵੀ ਦਾ ਜਿਹੜਾ ਕ੍ਰਿਟੀਕਲ ਰਿਵਿਊ ਹੋਵੇਗਾ, ਉਹ ਆਪਾਂ ਮੂਵੀ ਆਉਣ ਤੋਂ ਬਾਅਦ ਕਰਾਂਗੇ। ਤਾਂ ਹੁਣ ਜਦੋਂ ਆਪਾਂ ਟੀਜ਼ਰ ਨੂੰ ਦੇਖਦੇ ਹਾਂ ਤਾਂ ਟੀਜ਼ਰ ਉਸ ਸਮੇਂ ਰਿਲੀਜ਼ ਕੀਤਾ ਗਿਆ ਹੈ ਜਦੋਂ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਹੋ ਰਹੀਆਂ ਹਨ। ਤਾਂ ਇਹੋ ਜਿਹੀਆਂ ਮੂਵੀ ਜੋ ਗੈਂਗਸਟਰ ਤੇ ਬਣ ਰਹੀਆਂ ਹਨ, ਜੋ ਗੈਂਗਸਟਰਵਾਦ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ ਜਾਂ ਗੈਂਗਸਟਰਵਾਦ ਨੂੰ ਜਿਹੜਾ ਗਲੋਰੀਫਾਈ ਕੀਤਾ ਜਾ ਰਿਹਾ ਹੈ, ਚਾਹੇ ਉਹ ਸਾਡੇ ਸਮਾਜ ਦੀ ਹੀ ਪੈਦਾਇਸ਼ ਕਿਉਂ ਨਾ ਹੋਵੇ, ਪਰ ਇਹੋ ਜਿਹੀਆਂ ਮੂਵੀਆਂ ਦਾ ਸਾਡੇ ਯੂਥ ਦੇ ਉੱਤੇ ਬਹੁਤ ਮਾੜਾ ਅਸਰ ਹੁੰਦਾ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਾਰੀਆਂ ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਜਿਹੜੀਆਂ ਐਡਮਿਸ਼ਨ ਆ ਉਹ ਸ਼ੁਰੂ ਹੋ ਚੁੱਕੀਆਂ ਹਨ। ਕੁਝ ਕੁ ਸਮੇਂ ਦੇ ਵਿੱਚ ਵਿੱਚ ਇਹ ਐਡਮਿਸ਼ਨਸ ਦਾ ਪ੍ਰੋਸੈਸ ਆ ਜਿਹੜਾ ਉਹ ਕੰਪਲੀਟ ਹੋ ਜਾਵੇਗਾ ਤੇ ਉਸ ਤੋਂ ਬਾਅਦ ਜਿਹੜੀਆਂ ਕਲਾਸਾਂ ਹਨ ਉਹ ਲੱਗਣ ਸ਼ੁਰੂ ਹੋ ਜਾਣਗੀਆਂ। ਅੱਗੇ ਗੱਲ ਕਰਦੇ ਹਾਂ ਕਿ ਜਿਹੜੀ ਇਹ ਮੂਵੀ ਦੀ ਰਿਲੀਜ਼ਿੰਗ ਡੇਟ ਹੈ ਉਹ ਤੀਹ ਅਗਸਤ ਹੈ। ਤਾਂ ਇਹ ਇਹ ਸਮਾਂ ਉਹ ਹੁੰਦਾ ਹੈ ਜਦੋਂ ਬੱਚੇ ਪਲੱਸ ਟੂ ਕਰਕੇ ਕਾਲਜਾਂ ਦੇ ਵਿੱਚ ਆਪਣਾ ਪੈਰ ਧਰਦੇ ਹਨ ਤੇ ਉਹ ਬਿਲਕੁਲ ਫਰੈਸ਼ ਹੁੰਦੇ ਹਨ। ਉਹਨਾਂ ਨੂੰ ਕਿਉਂਕਿ ਪਹਿਲਾਂ ਉਹ ਸਕੂਲਾਂ ਤੋਂ ਬਾਅਦ ਪਹਿਲੀ ਵਾਰ ਕਾਲਜਾਂ ਦੇ ਵਿੱਚ ਆਉਂਦੇ ਹਨ, ਜਿੱਥੇ ਉਹਨਾਂ ਨੇ ਸਕੂਲਾਂ ਤੋਂ ਇੱਕ ਵੱਖਰਾ ਮਾਹੌਲ ਦੇਖਿਆ ਹੁੰਦਾ ਹੈ, ਜੋ ਕਿ ਮਾਹੌਲ ਸਕੂਲਾਂ ਨਾਲੋਂ ਬਹੁਤ ਵੱਖਰਾ ਹੁੰਦਾ ਹੈ ਤੇ ਉਹਦੇ ਵਿੱਚ ਉਹਨਾਂ ਨੂੰ ਜਿਹੜੀ ਖੁੱਲ੍ਹ ਹੈ ਉਹ ਵੀ ਜ਼ਿਆਦਾ ਹੁੰਦੀ ਹੈ। ਕਾਲਜਾਂ ਦੇ ਵਿੱਚ ਆ ਕੇ ਜਦੋਂ ਬੱਚੇ ਇਹੋ ਜਿਹੀਆਂ ਮੂਵੀਜ਼ ਦੇਖਦੇ ਹਨ ਤਾਂ ਉਹ ਵਿਦਿਆਰਥੀ ਇਹਨਾਂ ਤੋਂ ਇੰਸਪਾਇਰ ਹੁੰਦੇ ਹਨ।
ਕਿਉਂਕਿ ਇਸ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਦੱਸੀ ਜਾਂਦੀ ਮੂਵੀ ਦੇ ਵਿੱਚ ਜਿਹੜੀ ਇੱਕ ਵਿਦਿਆਰਥੀ ਨੂੰ ਸੇਧ ਦੇ ਸਕੇ। ਇਸ ਮੂਵੀ ਦੇ ਵਿੱਚ ਤੁਸੀਂ ਮਾਰ ਕਾਟ ਦੇਖੋਗੇ, ਤੁਸੀਂ ਗੋਲੀਆਂ ਚਲਾਉਣੀਆਂ ਦੇਖੋਗੇ, ਤੁਸੀਂ ਕੁੱਟਣਾ ਦੇਖੋਗੇ, ਤਾਂ ਉਵੇਂ ਜਿਹੜੇ ਵਿਦਿਆਰਥੀ ਹਨ ਉਹ ਵੀ ਕਾਲਜ ਦੇ ਵਿੱਚ ਇਹੋ ਜਿਹੀਆਂ ਮੂਵੀਆਂ ਤੋਂ ਸਿੱਖ ਕੇ, ਇਹੋ ਜਿਹੀਆਂ ਮੂਵੀਆਂ ਨੂੰ ਦੇਖ ਕੇ ਕਾਲਜ ਦੇ ਵਿੱਚ ਉੱਥੇ ਨਹੀਂ ਪਰ ਕੁਝ ਕੁ ਵਿਦਿਆਰਥੀ ਇਨਸਪਾਇਰ ਹੋ ਕੇ ਇਹੋ ਜਿਹੀਆਂ ਹਰਕਤਾਂ ਕਰਨ ਲੱਗ ਪੈਂਦੇ ਹਨ। ਇਹ ਆਪਾਂ ਪਿਛਲੀਆਂ ਦੋ ਮੂਵੀਜ਼ ਜੋ ਕਿ ਗਾਂਧੀ ਤੇ ਬਣ ਚੁੱਕੀਆਂ ਹਨ ਉਹਨਾਂ ਦੀ ਗੱਲ ਕਰੀਏ ਤੇ ਇਸ ਟੀਜ਼ਰ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈ ਜੋ ਸਾਡੇ ਪੰਜਾਬ ਦੇ ਯੂਥ ਨੂੰ ਸੇਧ ਦੇ ਸਕੇ। ਸਿਰਫ ਕੀ ਸਿਖਾ ਰਹੀ ਹੈ? ਗੁੰਡਾਗਰਦੀ, ਮਾਰ ਘਾਟ, ਗਾਲੀ ਗਲੋਚ। ਕਿ ਗਾਂਧੀ ਹੋਰਾਂ ਨੂੰ ਅੰਤ ਵਿੱਚ ਕੀ ਕਿਹਾ ਜਾਊਗਾ? ਯਾਰਾਂ ਦੇ ਯਾਰ। ਤਾਂ ਯਾਰ ਜਿਹੜੇ ਯਾਰਾਂ ਦੇ ਯਾਰ ਦੀ ਗੱਲ ਉਹ ਕਰਦੇ ਹਨ, ਉਹ ਸਿਰਫ ਕੁਝ ਕੁ ਬੰਦਿਆਂ ਦੀ ਗੱਲ ਹੈ, ਉਹ ਸਾਰੇ ਪੰਜਾਬ ਦੇ ਯੂਥ ਦੀ ਗੱਲ ਨਹੀਂ, ਉਹ ਸਾਰੇ ਦੁਨੀਆ ਦੇ ਯੂਥ ਦੀ ਗੱਲ ਨਹੀਂ ਹੈ। ਵਿੱਚ ਆਪਾਂ ਦੇਖੀਏ ਤਾਂ ਸਿਰਫ ਇਹ ਲੋਕਾਂ ਨੂੰ, ਸਾਡੇ ਯੂਥ ਨੂੰ ਭੜਕਾਉਣ ਦੀ ਗੱਲ ਹੈ। ਤਾਂ ਜਦੋਂ ਅਸੀਂ ਭਗਤ ਸਿੰਘ ਨੂੰ ਪੜ੍ਹਦੇ ਹਾਂ ਤਾਂ ਉਹਨਾਂ ਨੇ ਆਪਦੇ ਸਮੇਂ ਦੇ ਵਿੱਚ ਉਦੋਂ ਹੀ ਹਥਿਆਰਾਂ ਨੂੰ ਨਕਾਰ ਦਿੱਤਾ ਸੀ ਤੇ ਭਗਤ ਸਿੰਘ ਕਹਿੰਦੇ ਹਨ ਕਿ ਜੇਕਰ ਅਸੀਂ ਲੜਾਈ ਲੜਨੀ ਹੈ, ਇਸ ਸਮਾਜ ਨੂੰ ਸੁਧਾਰਨਾ ਹੈ, ਤਾਂ ਸਾਡੇ ਵਿਚਾਰਾਂ ਦੀ ਜਿਹੜੀ ਧਾਰ ਹੈ ਉਹ ਤੇਜ਼ ਹੋਣੀ ਚਾਹੀਦੀ ਹੈ, ਨਾ ਕਿ ਅਸੀਂ ਹਥਿਆਰ ਚੱਕੀਏ, ਨਾ ਕਿ ਅਸੀਂ ਗੁੰਡਾਗਰਦੀ ਕਰੀਏ। ਤਾਂ ਪੰਜਾਬ ਦੇ ਯੂਥ ਨੂੰ ਜਦੋਂ ਉਹ ਕਾਲਜਾਂ ਦੇ ਵਿੱਚ ਨਵੇਂ ਆ ਰਹੇ ਹਨ ਤਾਂ ਅਸੀਂ ਉਹਨਾਂ ਨੂੰ ਇਹ ਸਲਾਹ ਦਿੰਦੇ ਹਾਂ, ਉਹ ਚਲੋ ਮੂਵੀਜ਼ ਨੂੰ ਦੇਖਣਗੇ, ਅਸੀਂ ਉਹਨਾਂ ਨੂੰ ਮੂਵੀਜ਼ ਦੇਖਣ ਤੋਂ ਰੋਕ ਨਹੀਂ ਸਕਦੇ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਉਹ ਜਨਤਕ ਜਥੇਬੰਦੀਆਂ ਨਾਲ ਜੁੜਨ, ਆਪਣੇ ਇਤਿਹਾਸ ਨੂੰ ਪੜ੍ਹਨ ਤੇ ਭਗਤ ਸਿੰਘ ਨੂੰ ਪੜ੍ਹਨ, ਗਦਰੀ ਬਾਬਿਆਂ ਨੂੰ ਪੜ੍ਹਨ, ਇਸ ਤੋਂ ਇਲਾਵਾ ਜਿਹੜੀ ਹੋਰ ਵੀ ਪੰਜਾਬ ਦੀ ਹਿਸਟਰੀ ਹੈ ਉਸ ਨੂੰ ਉਹਨਾਂ ਨੂੰ ਪੜ੍ਹਨਾ ਚਾਹੀਦਾ ਹੈ। ਫਿਰ ਉਹਨਾਂ ਨੂੰ ਪਤਾ ਲੱਗੇਗਾ ਵੀ ਜਿਹੜਾ ਸਮਾਜ ਹੈ ਉਹ ਕਿਸ ਤਰ੍ਹਾਂ ਕੰਮ ਕਰਦਾ ਹੈ। ਹੋਰ ਗੱਲ ਕਰਨੀ ਚਾਹੁੰਦੇ ਹਾਂ ਕਿ ਅਸੀਂ ਸਿਰਫ ਪੈਸਿਵ ਕੰਜ਼ਿਊਮਰ ਨਾ ਬਣੀਏ, ਮਤਲਬ ਇਹ ਹੈ ਕਿ ਅਸੀਂ ਸਿਰਫ ਉਹ ਨਾ ਕੰਜ਼ਿਊਮ ਕਰੀਏ ਜਾਂ ਉਹਨੂੰ ਅਸੀਂ ਨਾ ਦੇਖੀਏ ਜੋ ਸਾਨੂੰ ਦਿਖਾਇਆ ਜਾ ਰਿਹਾ ਹੈ। ਸਾਨੂੰ ਖੁਦ ਦਾ ਦਿਮਾਗ ਲਾਉਣ ਦੀ ਜ਼ਰੂਰਤ ਹੈ। ਜਦੋਂ ਤੱਕ ਅਸੀਂ ਖੁਦ ਦਾ ਦਿਮਾਗ ਨਹੀਂ ਲਾਵਾਂਗੇ, ਇਹੋ ਜਿਹੀਆਂ ਮੂਵੀਆਂ ਦਾ ਕ੍ਰਿਟੀਕਲ ਐਨਾਲਿਸਿਸ ਨਹੀਂ ਕਰਾਂਗੇ, ਤਾਂ ਸਾਨੂੰ ਸਿਰਫ ਉਹੀ ਪਰੋਸਿਆ ਜਾਵੇਗਾ ਜਿਸ ਨਾਲ ਨਾ ਤਾਂ ਸਾਡਾ ਦਿਮਾਗ ਚੰਗਾ ਸੋਚ ਪਾਵੇਗਾ ਅਤੇ ਨਾ ਹੀ ਸਾਡਾ ਸਮਾਜ ਚੰਗਾ ਹੋ ਪਾਵੇਗਾ। ਹੁਣ ਦੇ ਸਮੇਂ ਦੇ ਵਿੱਚ ਜੋ ਹਾਲਾਤ ਹਨ ਪੰਜਾਬ ਦੇ, ਜੇ ਅਸੀਂ ਹਾਇਰ ਐਜੂਕੇਸ਼ਨ ਦੀ ਗੱਲ ਕਰ ਲਈਏ ਤਾਂ ਇਹ ਇਸ ਦਾ ਜਿਹੜਾ ਪੱਧਰ ਹੈ ਉਹ ਬਹੁਤ ਗਰਕ ਗਿਆ ਹੈ। ਇਹਨਾਂ ਮੂਵੀਆਂ ਦੇ ਵਿੱਚ ਕਦੇ ਵੀ ਤੁਹਾਨੂੰ ਸਰਕਾਰ ਦੇ ਖਿਲਾਫ ਲੜਨਾ ਨਹੀਂ ਸਿਖਾਇਆ ਜਾਂਦਾ। ਇੰਡੀਵਿਜੂਅਲ ਦੇ ਖਿਲਾਫ ਲੜ ਕੇ ਜਿਹੜਾ ਸਾਡਾ ਸਮਾਜ ਹੈ ਉਹ ਕਦੇ ਵੀ ਚੰਗਾ ਨਹੀਂ ਹੋ ਸਕਦਾ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ, Gandhi three ਮੂਵੀ ਦਾ ਟੀਜ਼ਰ ਆਇਆ ਹੈ, ਉਸ ਦੇ ਹਵਾਲੇ ਨਾਲ ਆਪਾਂ ਗੱਲ ਕੀਤੀ ਕਿ ਇਹ ਸਮਾਂ ਉਹ ਹੈ ਜਦੋਂ ਵਿਦਿਆਰਥੀ ਸਕੂਲਾਂ ਤੋਂ ਨਿਕਲ ਕੇ ਕਾਲਜਾਂ ਦੇ, ਯੂਨੀਵਰਸਿਟੀਆਂ ਦੇ ਵਿੱਚ ਆਉਂਦੇ ਹਨ ਤੇ ਇਹ ਮੂਵੀ ਦੀ ਜਿਹੜੀ ਰਿਲੀਜ਼ਿੰਗ ਡੇਟ ਹੈ, ਇਹ ਵੀ ਉਹਨਾਂ ਨੂੰ ਦੇਖ ਕੇ ਹੀ ਰੱਖੀ ਗਈ ਹੈ। ਇਸ ਨਾਲ ਇਹ ਹੋਵੇਗਾ, ਸਕੂਲਾਂ ਦੇ ਵਿੱਚੋਂ ਪਾਸ ਆਊਟ ਹੋ ਕੇ ਜਿਹੜਾ ਯੂਥ ਕਾਲਜਾਂ ਦੇ ਵਿੱਚ ਆ ਰਿਹਾ, ਉਹ ਇਸ ਮੂਵੀ ਨੂੰ ਦੇਖਣ ਜਾਣਗੇ। ਤਾਂ ਉਹਨਾਂ ਲਈ ਅੰਤ ਵਿੱਚ ਇਹੀ ਸਲਾਹ ਹੈ ਕਿ ਉਹ ਇਸ ਮੂਵੀ ਨੂੰ ਚਾਹੇ ਦੇਖ ਜ਼ਰੂਰ ਲੈਣ, ਪਰ ਇਹਨੂੰ ਪੈਸਿਵਲੀ ਕੰਜ਼ਿਊਮ ਨਾ ਕਰਨ। ਆਪਣਾ ਚੰਗਾ ਅਤੇ ਬੁਰਾ ਸੋਚ ਕੇ ਕਾਲਜਾਂ ਦੇ ਵਿੱਚ ਆਉਣ ਤੇ ਜੋ ਜਨਤਕ ਜਥੇਬੰਦੀਆਂ ਜੋ ਲੋਕਾਂ ਦੇ ਲਈ ਕੰਮ ਕਰਦੀਆਂ ਹਨ, ਉਹਨਾਂ ਦੇ ਨਾਲ ਉਹ ਵਿਦਿਆਰਥੀ ਆ ਕੇ ਜੁੜਨ, ਨਾ ਕਿ ਇਹੋ ਜਿਹੇ ਗੈਂਗਸਟਰਾਂ ਨਾਲ, ਕਿਉਂਕਿ ਗਾਂਧੀ ਹੋਰ ਫੇਰ ਆ ਰਹੇ ਹਨ ਤੇ ਗਾਂਧੀ ਹੋਰਾਂ ਨੇ ਆ ਕੇ ਫੇਰ ਉਹੀ ਗੰਦ ਪਾਉਣਾ ਹੈ। ਗਾਂਧੀ ਇਹੋ ਜਿਹਾ ਕਿਹੜਾ ਹਿਸਟੋਰੀਕਲ ਪਰਸਨ ਹੋ ਗਿਆ ਜਿਸ ਤੇ ਇੱਕ ਤੋਂ ਬਾਅਦ ਦੂਜੀ, ਦੂਜੀ ਤੋਂ ਬਾਅਦ ਤੀਜੀ ਬਣਨ ਲੱਗੀ ਹੈ? ਵਿਦਿਆਰਥੀ ਨੂੰ ਇਹੀ ਸਲਾਹ ਹੈ ਕਿ ਉਹ ਆਪਣਾ ਪੜ੍ਹਨ, ਚੰਗੇ ਬੰਦਿਆਂ ਨੂੰ ਪੜ੍ਹਨ, ਤਾਂ ਕਿ ਉਹਨਾਂ ਦੀ ਜਿਹੜੀ ਆਪਣੀ ਕ੍ਰਿਟੀਕਲ ਥਿੰਕਿੰਗ ਹੈ ਉਹ ਡਿਵੈਲਪ ਹੋ ਸਕੇ। ਧੰਨਵਾਦ ਦੋਸਤੋ।